ਜੇਕਰ ਸੜੇ ਤੇਲ ਵਿੱਚ ਬਣੇ ਭਟੂਰੇ, ਪਸੀਨੇ ਤੇ ਖਾਰਿਸ਼ ਵਾਲੇ ਹੱਥਾਂ ਨਾਲ ਬਣੇ ਨਾਨ, ਆਲਾ ਦੁਆਲਾ ਸਵਾਲਾ ਖਾ ਖਾ ਕੇ ਤੁਹਾਨੂੰ ਕੋਈ ਸਿਹਤ ਸੰਬੰਧੀ ਦਿੱਕਤ ਹੁਣ ਆ ਗਈ ਹੈ, ਜਾਂ ਪਹਿਲਾਂ ਤੋਂ ਤੁਸੀਂ ਸਿਹਤ ਸੰਬੰਧੀ ਕਿਸੇ ਦਿੱਕਤ ਦੇ ਨਾਲ ਜੂਝ ਰਹੇ ਹੋ, ਕੋਈ ਤੁਹਾਨੂੰ ਰੋਗ ਜਿਹੜਾ ਤੰਗ ਕਰ ਰਿਹਾ, ਘੁਣ ਵਾਂਗੂ ਅੰਦਰੋਂ ਅੰਦਰੋਂ ਹੀ ਕੋਈ ਤੁਹਾਨੂੰ ਰੋਗ ਖਾ ਰਿਹਾ ਜਾਂ ਕੋਈ ਵਹਿਮ ਹੋ ਗਿਆ, ਐਂਜ਼ਾਇਟੀ ਹੋ ਗਈ, ਤੇ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋ ਸਕਦੀ ਹੈ। ਤੇ ਜਦੋਂ ਸਿਹਤ ਦੀ ਗੱਲ ਆਉਂਦੀ ਹੈ ਤੇ ਫਿਰ ਵੱਖ-ਵੱਖ ਪੈਥੀਆਂ, ਵੱਖ-ਵੱਖ ਇਲਾਜ ਪ੍ਰਣਾਲੀਆਂ ਦੀ ਵੀ ਗੱਲ ਆਉਂਦੀ ਹੈ, ਤੇ ਉਹਨਾਂ ਇਲਾਜ ਪ੍ਰਣਾਲੀਆਂ ਦੇ ਵਿੱਚੋਂ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ ਵਾਰ-ਵਾਰ ਹੋਮਿਓਪੈਥੀ ਬਾਰੇ। ਤੇ ਅੱਜ ਹੋਮਿਓਪੈਥੀ ਦੇ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਸ਼ਹਿਰ ਹੁਸ਼ਿਆਰਪੁਰ ਦੇ ਮਸ਼ਹੂਰ ਹੋਮਿਓਪੈਥਿਕ ਡਾਕਟਰ ਤੇ ਵੱਡੇ ਤੇ ਉੱਘਾ ਜਿਹੜਾ ਨਾਮ ਹੈ ਸਮਾਜ ਸੇਵਾ ਦੇ ਖੇਤਰ ਦੇ ਵਿੱਚ, ਯਾਨੀ ਕਿ ਹਰਜਿੰਦਰ ਸਿੰਘ ਓਬਰਾਏ।
ਅੱਜ ਜਿਹੜਾ ਹੁਣ ਪਿਛਲੇ 5 ਸਾਲ ਤੋਂ ਬਹੁਤ ਜ਼ਿਆਦਾ ਬਿਮਾਰੀ ਫੈਲੀ ਹੋਈ ਹੈ, ਉਹ ਐਂਗਜ਼ਾਇਟੀ ਤੇ ਡਿਪਰੈਸ਼ਨ ਹੈ ਬਹੁਤ ਲੋਕਾਂ ਨੂੰ।
ਜੀ।
ਔਰ ਉਹਦੇ ਜਿਹੜੇ ਆ ਬਹੁਤ ਪੇਸ਼ੈਂਟ ਆਉਂਦੇ ਸਾਡੇ ਕੋਲ, ਦਿਨ ਭਰ ਬਹੁਤ ਮਰੀਜ਼ ਆਉਂਦੇ ਆ।
ਜੀ।
ਔਰ ਉਹ ਕੋਈ ਨਾ ਕੋਈ ਸਰੀਰਕ ਕੰਪਲੇਂਟ ਲੈ ਕੇ ਆਉਂਦੇ ਆ। ਕਿਸੇ ਨੂੰ ਐਸਿਡ ਗੈਸ ਬਣ ਰਿਹਾ ਹੁੰਦਾ ਹੈ, ਕੋਈ ਟਾਈਫਾਇਡ ਦੀ ਰਿਪੋਰਟ ਲੈ ਕੇ ਤੁਰਿਆ ਹੁੰਦਾ, ਕੋਈ ਕਹਿੰਦਾ ਮੈਨੂੰ ਮਾਈਗ੍ਰੇਨ ਹੈ, ਕੋਈ ਕਹਿੰਦਾ ਮੈਨੂੰ ਸਰਵਾਈਕਲ ਹੈ, ਪਰ ਅਸਲ ਵਿੱਚ ਉਹਨਾਂ ਨੂੰ ਐਂਗਜ਼ਾਇਟੀ ਜਾਂ ਡਿਪਰੈਸ਼ਨ ਹੁੰਦਾ।
ਜੇਕਰ ਸੜੇ ਤੇਲ ਵਿੱਚ ਬਣੇ ਭਟੂਰੇ, ਪਸੀਨੇ ਤੇ ਖਾਰਿਸ਼ ਵਾਲੇ ਹੱਥਾਂ ਨਾਲ ਬਣੇ ਨਾਨ, ਆਲਾ ਦੁਆਲਾ ਸਵਾਲਾ ਖਾ ਖਾ ਕੇ ਤੁਹਾਨੂੰ ਕੋਈ ਸਿਹਤ ਸੰਬੰਧੀ ਦਿੱਕਤ ਹੁਣ ਆ ਗਈ ਹੈ, ਜਾਂ ਪਹਿਲਾਂ ਤੋਂ ਤੁਸੀਂ ਸਿਹਤ ਸੰਬੰਧੀ ਕਿਸੇ ਦਿੱਕਤ ਦੇ ਨਾਲ ਜੂਝ ਰਹੇ ਹੋ, ਕੋਈ ਤੁਹਾਨੂੰ ਰੋਗ ਜਿਹੜਾ ਤੰਗ ਕਰ ਰਿਹਾ, ਘੁਣ ਵਾਂਗੂ ਅੰਦਰੋਂ ਅੰਦਰੋਂ ਹੀ ਕੋਈ ਤੁਹਾਨੂੰ ਰੋਗ ਖਾ ਰਿਹਾ ਜਾਂ ਕੋਈ ਵਹਿਮ ਹੋ ਗਿਆ, ਐਂਜ਼ਾਇਟੀ ਹੋ ਗਈ, ਤੇ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋ ਸਕਦੀ ਹੈ। ਜੇਕਰ ਤੁਸੀਂ ਮਨੋਰੰਜਨ ਦੇ ਲਈ ਵੀਡੀਓ ਦੇਖ ਰਹੇ ਹੋ, ਫੇਸਬੁੱਕ ਤੇ ਹੋ, ਤੇ ਤੁਸੀਂ ਹੁਣੇ ਹੀ ਵੀਡੀਓ ਜਿਹੜੀ ਆ ਇਹ ਸਕਰੀਨ ਨੂੰ ਸਕਰੋਲ ਕਰਕੇ ਅਗਲੀ ਵੀਡੀਓ ਤੇ ਜਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਸਿਹਤ ਦੇ ਬਾਰੇ, ਕਿਉਂਕਿ ਅਕਸਰ ਕਿਹਾ ਜਾਂਦਾ ਹੈ, ਗਾਣਿਆਂ ਦੇ ਵਿੱਚ ਵੀ ਜ਼ਿਕਰ ਹੁੰਦਾ ਹੈ ਕਿ ਬਾਕੀ ਦੇ ਕੰਮ ਬਾਅਦ ਵਿੱਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੇ ਜਦੋਂ ਸਿਹਤ ਦੀ ਗੱਲ ਆਉਂਦੀ ਹੈ ਤੇ ਫਿਰ ਵੱਖ-ਵੱਖ ਪੈਥੀਆਂ, ਵੱਖ-ਵੱਖ ਇਲਾਜ ਪ੍ਰਣਾਲੀਆਂ ਦੀ ਵੀ ਗੱਲ ਆਉਂਦੀ ਹੈ, ਤੇ ਉਹਨਾਂ ਇਲਾਜ ਪ੍ਰਣਾਲੀਆਂ ਦੇ ਵਿੱਚੋਂ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ ਹੈ ਵਾਰ-ਵਾਰ ਹੋਮਿਓਪੈਥੀ ਬਾਰੇ। ਬਹੁਤ ਸਾਰੇ ਲੋਕ ਹੋਮਿਓਪੈਥੀ ਤੇ ਭਰੋਸਾ ਕਰਦੇ ਨੇ, ਹੋਮਿਓਪੈਥੀ ਦੀ ਦਵਾਈ ਖਾਣ ਨੂੰ ਤਰਜੀਹ ਦਿੰਦੇ ਨੇ, ਸਲਾਹ ਵੀ ਦਿੰਦੇ ਨੇ, ਪਰ ਬਹੁਤ ਸਾਰੀਆਂ ਅਫਵਾਹਾਂ, ਬਹੁਤ ਸਾਰੇ ਵਹਿਮ ਤੇ ਬਹੁਤ ਸਾਰੀਆਂ ਸੁਣੀਆਂ ਸੁਣਾਈਆਂ ਗੱਲਾਂ ਵੀ ਜਿਹੜੀਆਂ ਹੈਗੀਆਂ ਨੇ ਹੋਮਿਓਪੈਥੀ ਦੇ ਬਾਰੇ ਸਾਡੇ ਕੰਨੀਂ ਸੁਣਨ ਨੂੰ ਜਾਂ ਕਈ ਵਾਰੀ ਦੇਖਣ ਨੂੰ ਜਾਂ ਪੜ੍ਹਨ ਨੂੰ ਜਿਹੜੀਆਂ ਉਹ ਮਿਲਦੀਆਂ ਰਹਿੰਦੀਆਂ ਨੇ। ਤੇ ਕਈ ਵਾਰੀ ਆਮ ਤੌਰ ਤੇ ਕਈ ਵਾਰੀ ਕੋਈ ਰੋਗ ਹੋ ਜਾਏ ਤਾਂ ਬੰਦਾ ਗੂਗਲ, YouTube, Facebook ਤੇ ਜਾਂ ਹੋਰ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਸਰਚ ਕਰਕੇ ਆਪ ਮੁਹਾਰੇ ਨੁਸਖੇ ਵਰਤਣ ਲੱਗਦਾ ਹੈ, ਜਾਂ ਫਿਰ ਵੱਖ-ਵੱਖ ਪੈਥੀ ਨਾਲ ਜੁੜੀਆਂ ਦਵਾਈਆਂ ਜਿਹੜੀਆਂ ਖਾ ਕੇ ਰੋਗ ਨੂੰ ਸੁਧਾਰਨਾ ਤਾਂ ਕੀ ਹੈ, ਬਲਕਿ ਹੋਰ ਜੀ ਦਾ ਜੰਜਾਲ ਜਿਹੜਾ ਬਣਾ ਬੈਠਦਾ। ਤੇ ਅੱਜ ਹੋਮਿਓਪੈਥੀ ਦੇ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਪਹੁੰਚੇ ਹਾਂ ਸ਼ਹਿਰ ਹੁਸ਼ਿਆਰਪੁਰ ਦੇ ਮਸ਼ਹੂਰ ਹੋਮਿਓਪੈਥਿਕ ਡਾਕਟਰ ਤੇ ਵੱਡੇ ਤੇ ਉੱਘਾ ਜਿਹੜਾ ਨਾਮ ਹੈ ਸਮਾਜ ਸੇਵਾ ਦੇ ਖੇਤਰ ਦੇ ਵਿੱਚ, ਯਾਨੀ ਕਿ ਹਰਜਿੰਦਰ ਸਿੰਘ ਓਬਰਾਏ। ਉਹਨਾਂ ਨਾਲ ਗੱਲਾਂ ਬਾਤਾਂ ਦਾ ਕਰਦੇ ਹਾਂ ਸਿਲਸਿਲਾ ਸ਼ੁਰੂ। ਸਾਡੇ ਨਾਲ ਬਣੇ ਹੋਏ ਨੇ ਇਸ ਵੇਲੇ ਖੁਦ ਡਾਕਟਰ ਹਰਜਿੰਦਰ ਸਿੰਘ ਓਬਰਾਏ। ਓਬਰਾਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਸਮਾਂ ਦਿੱਤਾ, ਮਰੀਜ਼ ਜਿਹੜੇ ਆਏ ਹੋਏ ਆ, ਡੇਂਗੂ ਦਾ ਵੀ ਜਿਹੜਾ ਇਹਨਾਂ ਮਹੀਨਿਆਂ 'ਚ ਕਹਿਰ ਹੁੰਦਾ, ਤੇ ਤੁਸੀਂ ਸਾਨੂੰ 5-7 ਮਿੰਟ ਦੇ ਦਿੱਤੇ, ਉਹਦੇ ਲਈ ਤੁਹਾਡਾ ਸ਼ੁਰੂ ਦੇ ਵਿੱਚ ਹੀ ਬਹੁਤ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਡਾਕਟਰ ਸਾਹਿਬ, ਅਸੀਂ ਗੱਲਬਾਤ ਕਰੀਏ, ਅਸੀਂ ਹੋਮਿਓਪੈਥੀ ਬਾਰੇ ਬੜੀਆਂ ਇੰਟਰਵਿਊਜ਼ ਦੇ ਵਿੱਚ ਦੱਸ ਦਿੱਤਾ ਤੁਹਾਡੇ ਜ਼ਰੀਏ, ਜਾਂ ਲੋਕਾਂ ਨੂੰ ਪਤਾ, ਲੋਕ ਸਰਚ ਵੀ ਕਰ ਲੈਂਦੇ ਹੋਮਿਓਪੈਥੀ ਕੀ ਹੈ, ਕਿੱਥੋਂ, ਕਿੱਦਾਂ। ਆਪਾਂ ਅੱਜ ਕਰਦੇ ਹਾਂ ਮੁੱਖ ਮੁੱਦੇ ਦੀ ਗੱਲ, ਵਿਸ਼ੇ ਦੀ ਗੱਲ, ਲੋਕਾਂ ਦੇ ਸਵਾਲਾਂ ਦੀ ਗੱਲ, ਜਿਹੜੇ ਅਸੀਂ ਵੀ ਲੈ ਕੇ ਆਏ ਸਵਾਲ ਕਿ ਹੋਮਿਓਪੈਥੀ ਦੇ ਨਾਲ ਸ਼ੁਰੂਆਤ ਇੱਥੋਂ ਕਰਦੇ ਹਾਂ ਅਸੀਂ, ਤਿੱਖੇ ਸਵਾਲ ਵੀ ਕਰਨੇ ਅੱਜ ਤੁਹਾਨੂੰ ਆਪਾਂ, ਕਿ ਹੋਮਿਓਪੈਥੀ ਜਿਹੜੀ ਹੈਗੀ ਆ ਉਹਦੇ ਵਿੱਚ ਤੁਸੀਂ ਅੱਜ ਤੱਕ ਦੇ ਜਿਹੜਾ ਤੁਹਾਡਾ ਸਫ਼ਰ ਰਿਹਾ ਹੈ ਡਾਕਟਰੀ ਦੇ ਖੇਤਰ ਦੇ ਵਿੱਚ, ਕਿਹੜੇ-ਕਿਹੜੇ ਬਿਮਾਰੀਆਂ ਦੇ ਮਰੀਜ਼ ਜਿਹੜੇ ਹੈਗੇ ਆ ਤੁਹਾਨੂੰ ਲੱਗਦਾ ਕਿ ਤੁਸੀਂ ਠੀਕ ਕੀਤੇ ਆ?
ਅੱਜ ਜਿਹੜਾ ਹੁਣ ਪਿਛਲੇ 5 ਸਾਲ ਤੋਂ ਬਹੁਤ ਜ਼ਿਆਦਾ ਬਿਮਾਰੀ ਫੈਲੀ ਹੋਈ ਹੈ, ਉਹ ਐਂਗਜ਼ਾਇਟੀ ਤੇ ਡਿਪਰੈਸ਼ਨ ਹੈ ਬਹੁਤ ਲੋਕਾਂ ਨੂੰ। ਜੀ। ਔਰ ਉਹਦੇ ਜਿਹੜੇ ਆ ਬਹੁਤ ਪੇਸ਼ੈਂਟ ਆਉਂਦੇ ਸਾਡੇ ਕੋਲ, ਦਿਨ ਭਰ ਬਹੁਤ ਮਰੀਜ਼ ਆਉਂਦੇ ਆ। ਜੀ। ਔਰ ਉਹ ਕੋਈ ਨਾ ਕੋਈ ਸਰੀਰਕ ਕੰਪਲੇਂਟ ਲੈ ਕੇ ਆਉਂਦੇ ਆ। ਕਿਸੇ ਨੂੰ ਐਸਿਡ ਗੈਸ ਬਣ ਰਿਹਾ ਹੁੰਦਾ ਹੈ, ਕੋਈ ਟਾਈਫਾਇਡ ਦੀ ਰਿਪੋਰਟ ਲੈ ਕੇ ਤੁਰਿਆ ਹੁੰਦਾ, ਕੋਈ ਕਹਿੰਦਾ ਮੈਨੂੰ ਮਾਈਗ੍ਰੇਨ ਹੈ, ਕੋਈ ਕਹਿੰਦਾ ਮੈਨੂੰ ਸਰਵਾਈਕਲ ਹੈ, ਪਰ ਅਸਲ ਵਿੱਚ ਉਹਨਾਂ ਨੂੰ ਐਂਗਜ਼ਾਇਟੀ ਜਾਂ ਡਿਪਰੈਸ਼ਨ ਹੁੰਦਾ। ਔਰ ਉਹਦੇ ਲਈ ਅਸੀਂ ਇੱਕ ਟੌਨਿਕ ਵੀ ਤਿਆਰ ਕੀਤਾ ਹੈ, ਬ੍ਰੇਨ ਟੌਨਿਕ ਸਾਡਾ, ਜਿਹੜਾ ਕਿ ਇਹਦੇ ਲਈ ਬਹੁਤ ਹੀ ਫਾਇਦੇਮੰਦ ਆ। ਆਉਣ ਵਾਲੇ ਸਮੇਂ 'ਚ ਬਾਜ਼ਾਰ ਦੇ ਵਿੱਚ, ਮਾਰਕੀਟ 'ਚ ਵੀ ਮਿਲੇਗਾ ਇਹ। ਜੀ। ਤੇ ਉਸ ਤੋਂ ਇਲਾਵਾ ਅਸੀਂ ਬਹੁਤ ਜਿਹੜੇ ਸਕਿਨ ਦੇ ਮਰੀਜ਼ ਹੈ, ਇਹ ਸੈਂਕੜਿਆਂ ਦੇ ਹਿਸਾਬ ਨਾਲ ਸਕਿਨ ਦੇ ਮਰੀਜ਼, ਇੱਕ ਹੰਸਰਾਜ ਜੀ ਫਗਲਾਣੇ ਤੋਂ ਸੀਗੇ, ਜਿਹੜੇ ਕਿ ਉੱਪਰੋਂ ਲੈ ਕੇ ਥੱਲੇ ਪੈਰਾਂ ਤੀਕਰ ਉਹਨਾਂ ਚੋਂਦੇ ਪਏ ਸੀਗੇ, ਬਹੁਤ ਬੁਰੇ ਹਾਲ ਸੀਗੇ, ਸਾਲਾਂ ਤੋਂ ਹਾਲ ਸੀ ਉਹਨਾਂ ਦੇ ਖਰਾਬ। ਉਹਦੀ ਇੰਟਰਵਿਊ ਵੀ ਫੇਸਬੁੱਕ ਤੇ ਪਾਈ ਹੋਈ ਆ ਅਸੀਂ। ਤੇ ਉਹ ਜਿਹੜੇ ਇਨਸਾਨ ਸੀਗੇ, ਉਹ ਸਾਡੇ ਕੋਲੋਂ ਦਵਾਈ ਲੈਣ ਤੋਂ ਬਾਅਦ ਉਹ ਠੀਕ ਹੋ ਗਏ ਬਿਲਕੁਲ। ਅੱਜ ਉਹ ਕਮ ਸੇ ਕਮ ਉਹਨਾਂ ਨੂੰ 8-9 ਸਾਲ ਹੋ ਗਏ, ਉਹ ਬਿਲਕੁਲ ਠੀਕ ਹੈ, ਦੁਬਾਰਾ ਉਹਨਾਂ ਨੂੰ ਚਮੜੀ ਰੋਗ ਨਹੀਂ ਹੋਇਆ। ਇਸੇ ਤਰ੍ਹਾਂ ਅਸਥਮੇ ਦੇ ਬਹੁਤ ਸਾਰੇ ਮਰੀਜ਼ ਜਿਹੜੇ ਆ ਠੀਕ ਕੀਤੇ ਆ, ਜਿਹੜੇ ਕਿ ਅੱਜ ਤੋਂ 90 ਸੰਨ ਦੇ ਵਿੱਚ ਇੱਕ ਲੇਡੀ ਠੀਕ ਕੀਤੀ, ਜਿਹੜੀ ਅੱਜ ਵੀ ਜਿਉਂਦੀ ਹੈ ਔਰ ਉਸ ਨੂੰ ਅੱਜ ਤੱਕ ਦੁਬਾਰਾ ਅਸਥਮਾ ਨਹੀਂ ਹੋਇਆ। ਇਸ ਤਰ੍ਹਾਂ ਦੇ ਬੇਅੰਤ ਮਰੀਜ਼ ਹੈਗੇ ਜਿਹੜੇ ਕਿ ਅਸਥਮੇ ਦੇ ਠੀਕ ਹੋਏ ਆ।
ਆਪਾਂ ਗੱਲ ਕਰ ਲਈ ਡਾਕਟਰ ਸਾਹਿਬ, ਬਿਮਾਰੀਆਂ ਦੀ ਵੀ ਹੋਰ ਗੱਲ ਕਰਾਂਗੇ ਅਸੀਂ, ਪਰ ਇੱਕ ਜਿਹੜਾ ਹੋਰ ਸਵਾਲ ਹੈ ਕਿ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਭਰਿਆ ਪਿਆ। ਜੀ। ਜੇ 10 ਵਿੱਚੋਂ ਅਸੀਂ 6 ਵੀਡੀਓ ਦੇਖਦੇ ਹਾਂ ਮਨੋਰੰਜਨ ਵਾਲੀਆਂ, ਤੇ ਚਾਰ ਵੀਡੀਓ, ਛੇ ਵੀਡੀਓ, ਪੰਜ ਵੀਡੀਓ ਜਿਹੜੀਆਂ ਨੇ, ਉਹ ਆਪੇ ਮੇਰੇ ਵਰਗੇ ਜਿਹੜੇ ਲੋਕ ਆ, ਉਹ ਨੁਸਖੇ ਦੱਸਣ ਬੈਠ ਜਾਂਦੇ ਨੇ, ਡਾਕਟਰ ਬਣ ਜਾਂਦੇ, ਵੈਦ ਬਣ ਜਾਂਦੇ, ਆਹ ਘੋਟ ਲਓ, ਆਹ ਪੀ ਲਓ, ਕੈਲਰੀਜ਼ ਐ ਹੁੰਦੀਆਂ, ਜਿਹਨਾਂ ਕੋਲ ਕੋਈ ਡਿਗਰੀ ਡਿਪਲੋਮਾ ਇਹਦੇ ਨਾਲ ਸੰਬੰਧਿਤ ਨਹੀਂ ਹੈਗਾ। ਲੋਕ ਵਰਤ ਵੀ ਲੈਂਦੇ ਤੇ ਕਈ ਵਾਰੀ ਉਹਨਾਂ ਨੂੰ ਨੁਕਸਾਨ ਵੀ ਹੋ ਜਾਂਦਾ। ਤੁਸੀਂ ਪਹਿਲੇ ਇਨਸਾਨ ਉਹ ਹੈਗੇ ਹੋ ਜਿਹੜੇ ਸੋਸ਼ਲ ਮੀਡੀਆ ਤੇ, ਮੀਡੀਆ ਦੇ ਵਿੱਚ, ਤੇ ਆਹ ਜਿਹੜੀ ਕਿਤਾਬ ਵੀ ਛਪਾਈ ਆਪਾਂ ਦਿਖਾ ਦਈਏ, ਤੁਸੀਂ ਵੀ ਜ਼ਿਕਰ ਜ਼ਰੂਰ ਕਰਿਓ। ਇਹ ਪਹਿਲੇ ਮੈਨੂੰ ਲੱਗਦਾ ਕਿ ਸ਼ਾਇਦ ਹੋਣਗੇ ਦੁਆਬੇ 'ਚ ਜਾਂ ਹੁਸ਼ਿਆਰਪੁਰ 'ਚ, ਸ਼ਾਇਦ ਪੰਜਾਬ 'ਚ, ਜਿਹੜੇ ਇਹ ਕਹਿੰਦੇ ਨੇ ਕਿ ਭਾਈ ਤੁਸੀਂ ਦਵਾਈਆਂ ਦਵੂਈਆਂ ਨਾ ਖਾਓ, ਪਹਿਲੀ ਗੱਲ ਤਾਂ ਕਿਤਾਬ ਲੈ ਜਾਓ ਜਾਂ ਮੇਰੇ ਕੋਲੋਂ ਆ ਕੇ ਪੁੱਛ ਲਓ ਵੀ ਡਾਈਟ ਕਿਹੜੀ ਖਾਣੀ ਚਾਹੀਦੀ ਜਿਹਦੇ ਨਾਲ ਤੁਹਾਨੂੰ ਰੋਗ ਹੋਣ ਹੀ ਨਾ।
ਤੇ ਜੇ ਰੋਗ ਹੋ ਗਿਆ, ਹਰਜਿੰਦਰ ਸਿੰਘ ਓਬਰਾਏ, ਸ਼ਾਇਦ ਤੁਹਾਨੂੰ ਲੱਗੇਗਾ ਕਿ ਮੈਂ ਇਹਨਾਂ ਦੀ ਤਾਰੀਫ ਲੋੜ ਤੋਂ ਜ਼ਿਆਦਾ ਕਰ ਰਿਹਾ, ਪਰ ਇਹਨਾਂ ਦੀ ਹਮੇਸ਼ਾ ਇੰਟਰਵਿਊਜ਼ ਦੇ ਵਿੱਚ ਗੱਲ ਸੁਣ ਕੇ ਜਿਹੜੀ ਸਾਨੂੰ ਬੜਾ ਚੰਗਾ ਲੱਗਦਾ ਕਿ ਇਹਨਾਂ ਦਾ ਕਹਿਣਾ ਕਿ ਭਾਈ ਪੈਥੀ ਕੋਈ ਵੀ ਹੈ, ਪੈਥੀ ਕੋਈ ਮਾੜੀ ਨਹੀਂ।
ਕੋਈ ਮਾੜੀ ਨਹੀਂ ਪੈਥੀ।
ਇਹ ਅਫਵਾਹਾਂ ਵੀ ਆਹ ਪੈਥੀ ਮਾੜੀ, ਆਹ ਚੀਜ਼ ਮਾੜੀ, ਦਵਾਈ ਵੀ ਇਹ ਕਹਿੰਦੇ ਵੀ ਕੋਈ ਮਾੜੀ ਨਹੀਂ, ਪਰ ਜੇ ਡਾਕਟਰੀ ਸਲਾਹ ਦੇ ਨਾਲ ਲੈਂਦੇ ਹੋ ਤਾਂ। ਜੇ ਕਿਤੋਂ ਵੀ ਤੁਸੀਂ ਐਡ ਦੇਖ ਕੇ, ਸੋਸ਼ਲ ਮੀਡੀਆ ਵੇਖ ਕੇ ਖੁਦ ਦਵਾਈ ਲੈਂਦੇ ਹੋ ਤੇ ਉਹ ਨੁਕਸਾਨ ਕਰ ਸਕਦੀ ਹੈਗੀ ਆ। ਤੇ ਨਾਲ ਦੀ ਨਾਲ ਇਹਨਾਂ ਦਾ ਇਹ ਵੀ ਕਹਿਣਾ ਕਿ ਭਾਈ ਦਵਾਈ ਜ਼ਰੂਰ ਲਓ ਜਦੋਂ ਬਿਮਾਰ ਹੁੰਦੇ ਆ, ਲਓ ਜਿੱਥੋਂ ਮਰਜ਼ੀ, ਪਰ ਡਿਗਰੀ ਡਿਪਲੋਮਾ ਹੋਲਡਰ ਸਿਹਤ ਐਕਸਪਰਟ ਦੇ ਕੋਲੋਂ, ਆਪ ਮੁਹਾਰੇ ਨੁਸਖੇ ਤੇ ਦਵਾਈਆਂ ਜਿਹੜੀਆਂ ਉਹ ਨਾ ਖਾਓ। ਇਹ ਪਹਿਲੇ ਡਾਕਟਰ ਹੈਗੇ ਆ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਖਾਣ ਪੀਣ ਦੀ ਵੀ ਗੱਲ ਕਰ ਲਈਏ, ਫਿਰ ਆਪਾਂ ਦੁਬਾਰਾ ਬਿਮਾਰੀਆਂ ਤੇ ਆਵਾਂਗੇ, ਮੁੱਖ ਵਿਸ਼ੇ ਤੇ ਆਵਾਂਗੇ। ਖਾਣ ਪੀਣ ਸਾਡਾ ਗਲਤ ਹੋ ਗਿਆ, ਸ਼ੁਰੂਆਤ ਵੀ ਅਸੀਂ ਕੀਤੀ ਹੈ, ਵੀਡੀਓਜ਼ ਵੀ ਜਿਹੜੀਆਂ ਜ਼ਿਆਦਾਤਰ ਇਹੀ ਆਉਂਦੀਆਂ ਨੇ ਕਿ ਭਟੂਰੇ ਇੱਥੇ ਵਧੀਆ ਮਿਲਦੇ ਆ, ਨਾਨ ਉੱਥੇ ਵਧੀਆ ਮਿਲਦੇ ਆ। ਅਸੀਂ ਅਜਿਹੀਆਂ ਵੀਡੀਓਜ਼ ਵੀ ਨਹੀਂ ਕਰਦੇ ਹੈਗੇ। ਬਹੁਤ ਘੱਟ, ਜਿੱਥੇ ਕੋਈ ਚੰਗਾ ਖਾਣਾ ਬਣਾਉਂਦਾ ਹੈ ਜਾਂ ਕੋਈ ਚੰਗਾ ਕਰ ਰਿਹਾ, ਉਹ ਦਿਖਾਉਂਦੇ ਆ। ਤੇ ਖਾਣ ਪੀਣ ਦਾ ਲੋਕ ਕਿਵੇਂ ਖਿਆਲ ਰੱਖਣ ਜਿਹਨਾਂ ਨਾਲ ਬਿਮਾਰੀਆਂ ਤੋਂ ਜਾਂ ਤਾਂ ਬਚ ਸਕਣ ਜਾਂ ਜਿਹੜੀਆਂ ਬਿਮਾਰੀਆਂ ਤੋਂ ਉਹਨਾਂ ਦੇ ਲੱਛਣ ਆ ਉਹਨਾਂ ਨੂੰ ਘਟ ਸਕਣ, ਤੇ ਗਲਤ ਖਾਣ ਪੀਣ ਨਾਲ ਮੇਜਰ ਬਿਮਾਰੀਆਂ ਲੋਕ ਕਿਹੜੀਆਂ ਤੁਹਾਡੇ ਕੋਲ ਲੈ ਕੇ ਆਉਂਦੇ ਨੇ? ਤਿੰਨ ਸਵਾਲ ਇੱਕੋ ਵਾਰ 'ਚ।
ਇਹ ਜ਼ਿਆਦਾ ਲੋਕਾਂ ਦਾ ਕਹਿਣਾ ਇਹ ਹੈ ਵੀ ਬਾਹਰ ਵਾਲਾ ਖਾਣਾ ਜਿਹੜਾ ਖਾ ਖਾ ਕੇ ਜਾਂ ਫਾਸਟ ਫੂਡ ਖਾ ਖਾ ਕੇ ਲੋਕ ਜ਼ਿਆਦਾ ਬਿਮਾਰ ਹੈ। ਜੀ। ਉਹ ਸਭ ਤਾਂ ਠੀਕ ਹੈ, ਪਰ ਉਸ ਦੇ ਨਾਲ ਨਾਲ ਹੀ ਅੱਜ ਜਿਹੜਾ ਘਰਾਂ ਦਾ ਖਾਣਾ ਵੀ ਜੇ ਅਸੀਂ ਦੇਖੀਏ ਨਾ, ਜੀ। ਪਹਿਲਾਂ ਜਿਸ ਵੇਲੇ ਗਰੀਬੀ ਵਾਲੇ ਹਾਲਾਤ ਹੁੰਦੇ ਸੀ ਹਰ ਇੱਕ ਦੇ, ਤੇ ਜਿਹੜੀ ਹਰ ਇੱਕ ਚੀਜ਼ ਜਿਹੜੀ ਇੱਕ ਲਿਮਟ ਦੇ ਵਿੱਚ ਘਰ ਦੇ ਵਿੱਚ ਆਉਂਦੀ ਸੀ ਤੇ ਵਰਤੀ ਜਾਂਦੀ ਸੀ। ਜੀ। ਅੱਜ ਲੋਕਾਂ ਕੋਲ ਪੈਸਾ ਇੰਨਾ ਕੁ ਆ ਗਿਆ ਹੈ ਵੀ ਇੱਕ ਡਾਈਟ ਜਿਹੜੀ ਬਹੁਤ ਰਿਚ ਡਾਈਟ ਲੋਕ ਲੈਣ ਲੱਗ ਗਏ ਆ। ਉਹਦੇ ਨਾਲ ਇੱਕ ਕੋਲੈਸਟਰੋਲ ਦੀ ਪ੍ਰੋਬਲਮ, ਜੀ। ਫੈਟੀ ਲਿਵਰ ਹੋ ਜਾਂਦਾ ਹੈ, ਉਹਦੇ ਨਾਲ ਫਿਰ ਅੱਗੇ ਪਿੱਤੇ 'ਚ ਪੱਥਰੀਆਂ ਹੋ ਜਾਂਦੀਆਂ, ਸ਼ੂਗਰ ਹੋ ਜਾਂਦੀ ਹੈ, ਬੀਪੀ ਹਾਈ ਹੋ ਜਾਂਦਾ ਜਾਂ ਬਲੌਕੇਜ ਹੋ ਜਾਂਦੀ ਹੈ, ਉਹਦੇ ਨਾਲ ਹਾਰਟ ਅਟੈਕ ਹੋ ਜਾਂਦਾ। ਇੰਨੀਆਂ ਚੀਜ਼ਾਂ ਜਿਹੜੀਆਂ ਹੋ ਜਾਂਦੀਆਂ, ਕਿਉਂਕਿ ਅੱਜ ਖਾਣਾ ਜਿਹੜਾ ਹੈ ਵਧੀਆ ਮਿਲ ਰਿਹਾ, ਲੋਕਾਂ ਦਾ ਯੂਰਿਕ ਐਸਿਡ ਵਧਿਆ ਰਹਿੰਦਾ, ਉਹਦੇ ਨਾਲ ਫਿਰ ਦਰਦਾਂ ਦੀ ਪ੍ਰੋਬਲਮ, ਕਿਉਂਕਿ ਰਿਚ ਡਾਈਟ ਮਿਲ ਰਹੀ ਹੈ। ਤੇ ਇਸ ਕਰਕੇ ਖੁਰਾਕ ਜਿਹੜੀ ਸਿੰਪਲ ਸਾਦਾ ਜਿੱਦਾਂ ਦੀ ਪਹਿਲਾਂ ਚੱਲਦੀ ਸੀਗੀ, ਜੇ ਉਹੋ ਜਿਹੀ ਖੁਰਾਕ ਅੱਜ ਵੀ ਲਈ ਜਾਵੇ ਤਾਂ ਬੰਦਾ ਤੰਦਰੁਸਤ ਰਹਿ ਸਕਦਾ। ਪਰ ਜਿੱਥੇ ਵੀ ਤੁਸੀਂ ਜਾਓਗੇ, ਵਿਆਹ ਸ਼ਾਦੀਆਂ ਤੇ ਜਾਂ ਕਿਤੇ ਵੀ ਜਾਂਦੇ ਆ, ਉੱਥੇ ਤੁਹਾਨੂੰ ਜਿਹੜਾ ਖਾਣਾ ਮਿਲਦਾ ਐਨ ਬਿਲਕੁਲ ਉਹ ਤੇਲ ਘੇ ਬਿਲਕੁਲ ਬਹੁਤ ਪਾਇਆ ਹੁੰਦਾ, ਔਰ ਉਹਦੇ ਨਾਲ ਫਿਰ ਬੰਦਾ ਜਿਹੜਾ ਉਹਦੇ ਨਾਲ ਉਹਦੀਆਂ ਪ੍ਰੋਬਲਮ ਜਿਹੜੀਆਂ ਬਹੁਤ ਹੁੰਦੀਆਂ। ਇਸ ਕਰਕੇ ਸਿੰਪਲ ਤੇ ਸਾਦਾ ਖਾਣਾ ਜਿਹੜਾ ਉਹ ਬੈਸਟ ਹੈ ਉਹ ਸਾਰਾ ਬੰਦੇ ਲਈ।
ਜੀ, ਆਪਾਂ ਫਿਰ ਆਈਏ ਉਸ ਵਿਸ਼ੇ ਦੇ ਉੱਤੇ। ਆਪਾਂ ਲਿਖ ਕੇ ਵੀ ਲੈ ਕੇ ਆਏ ਹਾਂ, ਕਿਉਂਕਿ ਸਾਨੂੰ ਦਰਸ਼ਕਾਂ ਨੇ ਪੁੱਛਿਆ ਕਿ ਸਵਾਲ ਜ਼ਰੂਰ ਕਰਿਓ। ਜਦੋਂ ਅਸੀਂ ਦੋ ਚਾਰ ਮਿੱਤਰਾਂ ਕੋਲ ਬੈਠੇ ਹਾਂ ਵੀ ਆਪਾਂ ਡਾਕਟਰ ਸਾਹਿਬ ਕੋਲ ਚੱਲੇ ਅੱਧੇ ਘੰਟੇ ਦੇ ਲਈ, ਦਵਾਈ ਲੈਣ ਦੇ ਲਈ ਤੁਹਾਡੇ ਕੋਲ ਆਏ ਸੀ, ਪਰ ਗੱਲਾਂ ਚੱਲ ਪਈਆਂ, ਇੰਟਰਵਿਊ ਦਾ ਬਣ ਗਿਆ ਸਬੱਬ। ਆਪਾਂ ਗੱਲ ਕਰ ਲਈ, ਤੁਸੀਂ ਅਸਥਮਾ ਦੀ ਗੱਲ ਕੀਤੀ, ਪਰ ਸਕਿਨ ਦੇ ਰੋਗ ਜਿਹੜੇ ਆ ਉਹ ਬਹੁਤ ਲੋਕਾਂ ਨੂੰ ਅੱਜਕੱਲ੍ਹ ਤੰਗ ਕਰਦੇ ਆ। ਖਾਰਿਸ਼ ਤਾਂ ਆਮ ਜਿਹੀ ਗੱਲ ਹੋ ਗਈ ਹੈ, ਕਿਉਂਕਿ ਖਾਣਾ ਪੀਣਾ ਤੁਸੀਂ ਦੱਸਿਆ ਗਲਤ ਹੈ, ਕੁਝ ਮਿਲਾਵਟੀ ਖਾਣਾ ਵੀ ਖਾ ਰਹੇ ਆ। ਫਿਰ ਸਕਿਨ ਦੇ ਨਾਲ ਸੰਬੰਧਿਤ ਜੋ ਦਿੱਕਤ ਆਉਂਦੀ ਆ ਤੇ ਸਕਿਨ ਸਪੈਸ਼ਲਿਸਟ ਕੋਲ ਜਾਣਾ, ਪਹਿਲਾਂ ਤਾਂ ਪਰਚੀ 500, 1000 ਰੁਪਏ ਦੀ ਬਣਦੀ ਹੈ। ਬਿਲਕੁਲ, ਬਿਲਕੁਲ। ਠੀਕ ਆ, ਉਹ ਆਪਣੀ ਜਗ੍ਹਾ ਖਰਚੇ ਬੜੇ ਆ, ਅਸੀਂ ਉਹਦਾ ਵਿਰੋਧ ਨਹੀਂ ਕਰਦੇ, ਅਸੀਂ ਉੱਤੇ ਕੋਈ ਟਿੱਪਣੀ ਜਾਂ ਕਿੰਤੂ ਨਹੀਂ ਕਰਦੇ, ਪਰ ਗਲਤ ਡਾਈਟ ਲੈ ਲਈ, ਬਿਮਾਰ ਹੋ ਗਏ, ਚਮੜੀ ਦਾ ਕੋਈ ਰੋਗ ਹੋ ਗਿਆ, ਉਸ ਤੋਂ ਬਾਅਦ ਫਿਰ ਜਾਂ ਤਾਂ ਆਪ ਦਵਾਈਆਂ ਖਾਣ ਲੱਗ ਗਏ, ਜੇ ਡਾਕਟਰ ਕੋਲ ਵੀ ਗਏ ਤਾਂ ਫਿਰ ਇਹ ਬਹੁਤ ਲੰਬਾ ਟਾਈਮ ਜਾਂ ਤਾਂ ਖਾਣੀਆਂ ਪੈਂਦੀਆਂ ਨੇ। ਤੇ ਕੁਝ ਬਿਮਾਰੀਆਂ ਅਸੀਂ ਸੁਣੀਆਂ ਜੋ ਵੀ ਸਾਰੀ ਜ਼ਿੰਦਗੀ ਕਹਿੰਦੇ ਵੀ ਗੋਲੀ ਖਾਣੀ ਪੈਣੀ ਭਾਈ। ਹੁਣ ਸਕਿਨ ਦੇ ਨਾਲ ਨਾਲ ਅਸੀਂ ਗੱਲ ਕਰ ਲਈਏ, ਵੱਡੀਆਂ ਬਿਮਾਰੀਆਂ ਹੈਗੀਆਂ, ਆਪਾਂ ਕੋਮਾ 'ਚ ਮਰੀਜ਼ ਚਲਿਆ ਗਿਆ ਜੀ, ਕੋਈ ਟਾਈਫਾਇਡ ਅੱਜ ਕੱਲ੍ਹ, ਅੱਗੇ ਟਾਈਫਾਇਡ ਬਹੁਤ ਘੱਟ ਰੇਅਰ ਸੁਣਦੇ ਸੀ ਫਲਾਣੇ ਨੂੰ ਟਾਈਫਾਇਡ ਹੋ ਗਿਆ, ਪਰ ਇਹ ਪ੍ਰਦੂਸ਼ਿਤ ਖਾਣ ਪੀਣ, ਬਾਹਰ ਖਾਣ ਪੀਣ, ਗਲਤ ਖਾਣ ਪੀਣ, ਟਾਈਫਾਇਡ ਅੱਜ ਹਰ ਤੀਜਾ ਪੰਜਵਾਂ ਛੇਵਾਂ ਬੰਦਾ ਜਿਹੜਾ ਟਾਈਫਾਇਡ ਤੋਂ ਦੁਖੀ ਹੈ। ਪੁਰਾਣੀ ਐਲਰਜੀ ਦੇ ਮਰੀਜ਼ ਹੈਗੇ ਜੀ, ਛਿੱਕਾਂ ਜ਼ੁਕਾਮ ਨੂੰ ਲੋਕ ਬਿਮਾਰੀ ਸਮਝਦੇ ਹੀ ਨਹੀਂ, ਪਰ ਜਦੋਂ ਉਹ ਸਿਚੁਏਸ਼ਨ ਵਿਗੜਨ ਲੱਗ ਪੈਂਦੀ ਹੈ, ਵਿੱਚ ਗੱਲ ਘੱਟ ਕਰਨੀ, ਛਿੱਕਾਂ ਜ਼ਿਆਦਾ ਆਈ ਜਾਣੀਆਂ, ਛਿੱਕਾਂ ਜ਼ੁਕਾਮ ਦੀ ਖੰਘ ਹਰ ਵੇਲੇ ਕੋਈ ਖੰਘੀ ਜਾ ਰਿਹਾ। ਮਾਈਗ੍ਰੇਨ ਦੀ ਗੱਲ ਕਰ ਲਈ, ਅੱਜ ਕੱਲ੍ਹ ਛੋਟੀ ਉਮਰ 'ਚ ਮਾਈਗ੍ਰੇਨ ਹੋ ਰਿਹਾ। ਸਰਵਾਈਕਲ ਆਮ ਗੱਲ ਹੋ ਗਈ, ਮੋਬਾਈਲ ਬਹੁਤ ਵਰਤੋਂ 'ਚ ਆ ਗਿਆ, ਟੈਕਨੋਲੋਜੀ ਦਾ ਯੁੱਗ ਆ ਗਿਆ, ਹਨਾ। ਪਾਈਲਸ ਜਿਹਦੇ ਬਾਰੇ ਲੋਕ ਸ਼ਰਮਾਉਂਦੇ ਆ, ਪਾਈਲਸ ਪੰਜਾਬੀ ਚ ਅਸੀਂ ਕਹਿੰਦੇ ਨੇ ਬਵਾਸੀਰ, ਇਹ ਜਿਹਨੂੰ ਹੁੰਦੀ ਆ ਉਹ ਬੜਾ ਦੁਖੀ ਹੋ ਜਾਂਦਾ, ਸ਼ਰਮਾਉਂਦਾ ਵੀ ਹੈ, ਗੱਲ ਵੀ ਨਹੀਂ ਕਰਦਾ, ਡਾਕਟਰ ਕੋਲ ਨਹੀਂ ਜਾਂਦਾ ਜਾਂ ਦੇਰ ਹੋ ਜਾਂਦੀ ਹੈ, ਗੱਲ ਸਰਜਰੀ ਤੇ ਆ ਨਿਬੜਦੀ ਹੈ।
ਬਵਾਸੀਰ।
ਹੋਰ ਤਮਾਮ ਬਹੁਤ ਸਾਰੀਆਂ ਡਾਕਟਰ ਸਾਹਿਬ ਬਿਮਾਰੀਆਂ ਆ, ਡੇਂਗੂ ਦੀ ਗੱਲ ਕਰ ਲਈਏ, ਇਹ ਸਾਰੀਆਂ ਬਿਮਾਰੀਆਂ ਦਾ ਹੋਮਿਓਪੈਥੀ ਦੇ ਵਿੱਚ ਕਿੰਨਾ ਕੁ ਸਫਲ ਤੇ ਜਲਦੀ ਇਲਾਜ ਆ, ਜੇਕਰ ਮਰੀਜ਼ ਜਲਦੀ ਤੇ ਸਹੀ ਲੱਛਣ ਪਹਿਚਾਣ ਕੇ ਤੁਹਾਡੇ ਕੋਲ ਆ ਜਾਂਦਾ ਤਾਂ?
ਇਹ ਦੇਖੋ ਜੀ, ਇੱਕ ਤਾਂ ਕਿਡਨੀ ਸਟੋਨ ਬਹੁਤ ਲੋਕਾਂ ਦੇ ਹੋ ਰਹੇ, ਕਿਉਂਕਿ ਖਾਣਾ ਜਿਹੜਾ ਆ ਬਹੁਤ ਜ਼ਿਆਦਾ ਪ੍ਰੋਟੀਨ ਵਾਲਾ ਤੇ ਰਿਚ ਖਾਣਾ ਲੋਕ ਖਾ ਖਾ ਕੇ ਉਹਦੇ ਨਾਲ ਜਿਹੜਾ ਕਿਡਨੀ ਸਟੋਨ ਤੇ ਗਾਲ ਬਲੈਡਰ ਸਟੋਨ ਹੋ ਜਾਂਦੇ ਆ ਤੇ ਅਸੀਂ ਜਿਹੜਾ 20 mm ਤੱਕ ਦੀ ਇਹ ਗਾਲ ਬਲੈਡਰ ਦੇ ਸਟੋਨ ਜਿਹੜੇ ਆ ਨਿਕਲੇ ਆ, ਉਹਦੀ ਇੰਟਰਵਿਊ ਵੀ ਫੇਸਬੁੱਕ ਤੇ ਪਈ ਆ ਸਾਡੀ ਤੇ ਉਸ ਤੋਂ ਇਲਾਵਾ 52 mm ਤੱਕ ਦੀ ਜਿਹੜੀ ਹੈ, ਕੁਲਦੀਪ ਸਿੰਘ ਸੱਪਾਂ ਵਾਲੇ ਜੋ 52 mm ਦੀ ਜਿਹੜੀ ਕਿਡਨੀ ਸਟੋਨ ਹੈ ਉਹ ਨਿਕਲੀ ਸੀ ਅੱਜ ਤੋਂ 4-5 ਸਾਲ ਪਹਿਲਾਂ।
ਜੀ। ਜੀ।
ਉਸ ਤੋਂ ਇਲਾਵਾ ਵੀ ਬਹੁਤ ਸਾਰੇ ਸਟੋਨ ਦੇ ਮਰੀਜ਼ ਜਿਹੜੇ ਆ ਉਹ ਠੀਕ ਹੋਏ ਆ ਇਸ ਤੋਂ ਇਲਾਵਾ ਕੈਂਸਰ ਦੇ ਵੀ ਮਰੀਜ਼ ਜਿਹੜੇ ਆ ਉਹ ਸਾਡੇ ਕੋਲ ਆਏ ਆ, ਉਹਨਾਂ ਨੇ ਵੀ ਪਰਮਾਤਮਾ ਦੀ ਮਿਹਰ ਨਾਲ ਉਹ ਵੀ ਠੀਕ ਹੋਏ ਆ।
ਜੀ।
ਕੋਮਾ ਦੇ ਵੀ ਇੱਕ ਦੋ ਮਰੀਜ਼ ਆਏ ਆ। ਤੇ ਇੱਕ ਪਿਛਲੇ ਦਿਨਾਂ ਦੇ ਵਿੱਚ ਲੜਕੀ ਮੇਰੇ ਕੋਲ ਲੈ ਕੇ ਆਈ ਜਿਹੜੀ ਕਿ 11 ਦਿਨ ਤੋਂ ਕੋਮਾ ਦੇ ਵਿੱਚ ਸੀਗੀ, ਉਹਦੇ ਪਾਈਪਾਂ ਪੂਪਾਂ ਲੱਗੀਆਂ ਪਈਆਂ ਸੀ। ਪਿੰਡ ਦੀ ਮੁਸਕਾਨ ਨਾਂ ਦੀ ਕੁੜੀ ਸੀ, ਸਰਪੰਚ ਸਾਹਿਬ ਲੈ ਕੇ ਆਏ ਮੇਰੇ ਕੋਲ ਤੇ ਮੈਂ ਉਹ ਜਦ ਗੱਲਬਾਤ ਕੀਤੀ ਹੈ ਤੇ ਦਵਾਈ ਦਿੱਤੀ ਆ, ਉਸਨੇ ਤੀਸਰੇ ਦਿਨ ਆਪਣੀਆਂ ਪਾਈਪਾਂ ਪੂਪਾਂ ਰਾਤ ਨੂੰ ਆਪਣੇ ਆਪ ਕੱਢ ਦਿੱਤੀਆਂ ਤੇ ਕੋਮਾ ਚੋਂ ਬਾਹਰ ਆ ਗਈ। ਅੱਜ ਉਹ ਕੁੜੀ ਬਿਲਕੁਲ ਨਾਰਮਲ ਹੈ, ਸਕੂਲੇ ਜਾ ਰਹੀ ਆ, ਪੜ੍ਹ ਰਹੀ ਆ। ਤੇ ਜਦ ਕਿ ਉਹਦੀ ਪਿੰਡ ਵਾਲਿਆਂ ਨੇ ਆਸ ਛੱਡ ਦਿੱਤੀ ਸੀਗੀ, ਉਹ 2-3 ਮਹੀਨਿਆਂ ਤੋਂ ਬਿਮਾਰ ਸੀਗੀ, ਮੈਂਟਲੀ ਅਪਸੈਟ ਸੀ, ਤੋੜ ਭੰਨ ਕਰਦੀ ਸੀਗੀ, ਬਾਬਿਆਂ ਕੋਲ ਵੀ ਲੈ ਕੇ ਗਏ ਆ, ਬਾਬਿਆਂ ਨੇ ਬਾਲ ਬੂਲ ਵੀ ਪੁੱਟੇ ਆ, ਚਿਮਟੇ ਵੀ ਮਾਰੇ ਆ ਸਿਰ ਦੇ ਵਿੱਚ, ਪਰ ਉਹ ਠੀਕ ਨਹੀਂ ਹੋਈ।
ਅੱਛਾ ਜੀ।
ਤੇ ਇੱਥੇ ਜਿਹੜੇ ਬ੍ਰੇਨ ਦੇ ਹਸਪੀਟਲ ਹੈਗੇ ਉਹਨਾਂ ਦੇ ਵਿੱਚ ਵੀ ਉਹ 10-12 ਦਿਨ ਦਾਖਲ ਰਹੀ ਹੈ ਲਗਾਤਾਰ ਪਰ ਉੱਥੇ ਵੀ ਉਹਦਾ ਕੋਈ ਵੀ ਮਸਲੇ ਦਾ ਹੱਲ ਨਹੀਂ।
ਜੀ,
ਹੋਮਿਓਪੈਥੀ ਦਵਾਈ ਲੈਣ ਦੇ ਨਾਲ ਉਹ ਜਿਹੜੀ ਬੇਟੀ ਹੈ ਸਾਡੀ 2-3 ਦਿਨਾਂ ਦੇ ਵਿੱਚ ਹੀ, ਪਹਿਲੇ ਦਿਨ ਤੋਂ ਹੀ ਉਸਨੇ ਤਾਂ ਪਾਣੀ ਪੀਣਾ ਤਾਂ ਉਸਨੇ ਪਹਿਲੇ ਦਿਨ ਤੋਂ ਹੀ ਸ਼ੁਰੂ ਕਰ ਦਿੱਤਾ ਸੀ।
ਜੀ ਜੀ।
ਇਹ ਹੋਮਿਓਪੈਥੀ ਦੀਆਂ ਦਵਾਈਆਂ ਇੱਥੋਂ ਤੱਕ ਕਾਮਯਾਬ ਆ।
ਪੁਰਾਣਾ ਗਠੀਆ, ਗਠੀਏ ਵਾਲੇ ਬਹੁਤ ਮਰੀਜ਼ ਸਾਡੇ ਕੋਲ, ਰੂਮੇਟਾਇਡ ਆਰਥਰਾਈਟਸ ਵਾਲੇ ਬਹੁਤ ਮਰੀਜ਼, ਅੱਜ ਵੀ ਇੱਕ ਨਵਾਂ ਮਰੀਜ਼ ਆਇਆ। ਥਾਇਰਾਇਡ ਦੇ ਮਰੀਜ਼ ਬਹੁਤ ਠੀਕ ਹੋਏ ਹਨ, ਜਿਨ੍ਹਾਂ ਨੂੰ ਥਾਇਰਾਇਡ ਹੋ ਜਾਂਦਾ, ਹਾਈਪੋਥਾਇਰਾਇਡਿਜ਼ਮ ਜਾਂ ਹਾਈਪਰ ਹੋ ਜਾਂਦਾ।
ਜੀ ਜੀ ਜੀ
ਟਾਈਫਾਇਡ ਹੋ ਗਿਆ, ਟਾਈਫਾਇਡ ਦੇ ਬੇਅੰਤ ਮਰੀਜ਼ ਜਿਹੜੇ ਕਿ 6-6 ਸਾਲਾਂ ਤੋਂ, 10-10 ਸਾਲਾਂ ਤੋਂ ਟਾਈਫਾਇਡ ਹੋ ਰਿਹਾ ਸੀ, ਉਹ ਵੀ ਠੀਕ ਹੋਏ ਆ। ਪੁਰਾਣੇ ਐਲਰਜੀ ਦੇ ਮਰੀਜ਼ ਜਿਹੜੇ, ਉਹ ਬਹੁਤ ਠੀਕ ਹੋਏ ਆ। ਬਹੁਤ ਸਾਰੇ ਬੱਚਿਆਂ ਦੀ ਕੰਪਲੇਂਟ ਲੈ ਕੇ ਆਉਂਦੇ ਮਾਂ-ਬਾਪ ਵੀ ਇਹਨਾਂ ਨੂੰ ਛਿੱਕਾਂ, ਜ਼ੁਕਾਮ, ਬੁਖਾਰ ਜਲਦੀ ਹੋ ਜਾਂਦਾ, ਗਲਾ ਖਰਾਬ ਹੋ ਜਾਂਦਾ ਔਰ ਬਾਰ-ਬਾਰ ਹੁੰਦਾ ਰਹਿੰਦਾ। ਇਹੋ ਜਿਹੇ ਬੇਅੰਤ ਬੱਚੇ, ਉਹਨਾਂ ਦੀਆਂ ਇੰਟਰਵਿਊ ਮੇਰੇ ਓਬਰਾਏ ਹੋਮਿਓਪੈਥੀ ਮੈਡੀਕਲ ਸਟੋਰ ਪੇਜ ਹੈ ਮੇਰਾ, ਉਹਦੇ ਉੱਤੇ ਇੰਟਰਵਿਊ ਇਹ ਸਾਰੀਆਂ ਪਈਆਂ ਹੋਈਆਂ, ਜੇ ਕਿਸੇ ਨੇ ਦੇਖਣੀਆਂ ਹੋਣ ਉਹ ਦੇਖ ਸਕਦੇ ਆ। ਤੇ ਮਾਈਗ੍ਰੇਨ ਦੇ ਬੇਅੰਤ ਮਰੀਜ਼ ਠੀਕ ਹੋਏ। ਸਰਵਾਈਕਲ ਤਾਂ ਸਾਡੇ ਲਈ ਆਮ ਜਿਹੀ ਗੱਲ ਹੈ, ਤਾਂ ਕੋਈ ਔਖੀ ਗੱਲ ਨਹੀਂ ਆ। ਇਸੇ ਤਰ੍ਹਾਂ ਬਵਾਸੀਰ ਦੇ ਵੀ ਬੇਅੰਤ ਮਰੀਜ਼ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ, ਜਿਹੜੇ ਕਹਿੰਦੇ ਗੋਡੇ ਬਦਲਣੇ ਪੈਣੇ ਜੀ, ਇਹ ਤਾਂ ਗੋਡੇ ਹੁਣ ਖਰਾਬ ਹੋ ਗਏ ਆ, ਉਹੋ ਜਿਹੇ ਮਰੀਜ਼ ਵੀ ਜਿਹੜੇ ਆ ਇਹਦੇ ਨਾਲ ਠੀਕ ਹੋ ਜਾਂਦੇ ਹੋਮਿਓਪੈਥੀ ਦਵਾਈਆਂ।
ਜੀ, ਡਾਕਟਰ ਸਾਹਿਬ, ਸਕਿਨ ਦੇ ਵੀ ਜਿਹੜੇ ਅੱਛਾ ਇਲਾਜ ਜਾਂ ਜਿਹੜੀਆਂ ਸਾਡੀਆਂ ਬੀਬੀਆਂ, ਮਾਤਾਵਾਂ, ਭੈਣਾਂ ਮੇਕਅਪ ਦਾ ਸਮਾਨ ਯੂਜ਼ ਕਰਦੀਆਂ, ਕਈ ਵਾਰੀ ਉਹਦੇ ਨਾਲ ਨੁਕਸਾਨ ਹੋ ਜਾਂਦਾ ਜਾਂ ਬਹੁਤ ਸਾਰੇ ਕਾਸਮੈਟਿਕ ਦੇ ਨਾਲ ਜੁੜੀਆਂ ਚੀਜ਼ਾਂ ਵੀ ਅਸੀਂ ਦੇਖੀਆਂ ਤੁਹਾਡੇ ਕਲੀਨਿਕ ਉੱਤੇ ਨਜ਼ਰੀਂ ਪੈਂਦੀਆਂ। ਕੁਝ ਨਿੱਜੀ ਤੌਰ ਤੇ ਅਸੀਂ ਵੀ ਵਰਤੇ, ਡਾਕਟਰ ਸਾਹਿਬ ਨੇ ਜਿਹੜਾ ਸਾਨੂੰ ਵਰਤਣ ਦੇ ਲਈ, ਉੱਤੇ ਤਜਰਬਾ ਕਰਨ ਦੇ ਲਈ, ਉਹਦਾ ਰਿਵਿਊ ਲੈਣ ਦੇ ਲਈ, ਐਡਵਿਨ ਕੰਪਨੀ ਹੈਗੀ, ਹੋਰ ਇੱਕ ਦੋ ਕੰਪਨੀ ਦੇ ਸ਼ੈਂਪੂ, ਤੇਲ ਵਗੈਰਾ ਅਸੀਂ ਵਰਤ ਕੇ ਦੇਖੇ, ਬਹੁਤ ਬਾਕਮਾਲ ਜਿਹੜੇ ਆ ਉਹ ਰਿਜ਼ਲਟ ਹੈਗੇ।
ਕੁਆਲਿਟੀ ਬਹੁਤ ਵਧੀਆ ਜੀ ਇੱਥੇ।
ਕੈਮੀਕਲ ਬਹੁਤ ਘੱਟ ਉਹਦੇ ਵਿੱਚ ਨਜ਼ਰ ਪੈਂਦੇ ਆ ਜੀ।
ਹਾਂਜੀ, ਉਹ ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਆ ਚੀਜ਼ਾਂ ਵਰਤੀਆਂ ਜਾਂਦੀਆਂ ਹਨ।
ਜੀ, ਤੇ ਆਪਾਂ ਡਾਕਟਰ ਸਾਹਿਬ ਬਿਮਾਰੀਆਂ ਦੀ ਗੱਲ ਕਰ ਲਈ, ਬਵਾਸੀਰ ਦੀ ਗੱਲ ਕਰ ਲਈ, ਇਹ ਗੱਲਾਂ ਕਰਨੀਆਂ ਜ਼ਰੂਰੀ ਹੈਗੀਆਂ। ਕਈਆਂ ਦੇ ਲਈ ਇਹ ਮਜ਼ਾਕ ਵੀ, ਜਿਹਨੂੰ ਨਹੀਂ ਦੁੱਖ ਹੈਗਾ ਉਹਦੇ ਲਈ ਮਜ਼ਾਕ ਬਣ ਜਾਂਦੀ ਹੈ ਗੱਲਾਂ, ਪਰ ਇਹਨਾਂ ਤੇ ਗੱਲ ਹੋਣੀ ਚਾਹੀਦੀ। ਪਤਾ ਨਹੀਂ ਕਿਹਨੂੰ ਇਹ ਸੁਨੇਹਾ ਲੱਗ ਜਾਏ ਤਾਂ ਕੋਈ ਠੀਕ ਹੋ ਜਾਏ ਜਾਂ ਕੋਈ ਪਰਹੇਜ਼ ਕਰ ਲੇ ਤੁਹਾਡੀ ਵੀਡੀਓ। ਇਹ ਤੁਸੀਂ ਨਾ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਆ ਕਿ ਵੀਡੀਓ ਵੱਧ ਤੋਂ ਵੱਧ ਅੱਜ ਦੀ ਤੁਸੀਂ ਸ਼ੇਅਰ ਕਰਨੀ ਹੈ ਲਾਜ਼ਮੀ, ਕਿਉਂਕਿ ਇਹਨਾਂ ਦੇ ਵਿੱਚ ਇਹਨਾਂ ਦਾ ਕੋਈ ਨਿੱਜੀ ਹਿੱਤ ਨਹੀਂ ਹੈਗਾ। ਇਹ ਬਜ਼ੁਰਗ ਹੈਗੇ ਨੇ, ਉਮਰ ਹੰਢਾ ਲਈ ਆ ਔਰ ਉਸ ਪਰਮਾਤਮਾ ਦਾ ਦਿੱਤਾ ਸਭ ਕੁਝ ਇਹਨਾਂ ਕੋਲ, ਹਰ ਇੱਕ ਸ਼ੈ ਆ, ਇਹਨਾਂ ਨੂੰ ਕੋਈ ਲਾਲਚ ਨਹੀਂ। ਔਰ ਅਨੇਕਾਂ ਹੀ ਸੰਸਥਾਵਾਂ ਦੇ ਨਾਲ ਇਹ ਜਾਂ ਤਾਂ ਖੁਦ ਜੁੜੇ ਨੇ, ਬਹੁਤ ਸਾਰੀਆਂ ਸੰਸਥਾਵਾਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਇੱਧਰ ਵਿਖਾਇਓ ਕਿਰਪਾਲ ਜੀ। ਇਹਨਾਂ ਨੂੰ ਆਪ ਆ ਕੇ ਅਪਰੋਚ ਕਰਦੇ ਆ ਵੀ ਭਾਈ ਸਾਡੀ ਤੁਸੀਂ ਡਾਕਟਰ ਸਾਹਿਬ ਸੰਸਥਾ ਦੇ ਨਾਲ ਜੁੜ ਕੇ ਤੇ ਤੁਸੀਂ ਲੋਕਾਂ ਨੂੰ ਜਾਗਰੂਕ ਕਰੋ। ਔਰ ਸਲੱਮ ਏਰੀਏ ਦੇ ਵਿੱਚ ਖਾਸ ਤੌਰ ਤੇ ਅਸੀਂ ਹੁਸ਼ਿਆਰਪੁਰ ਪ੍ਰੀਤਨਗਰ ਦੀ ਗੱਲ ਕਰੀਏ ਤਾਂ ਉਸ ਥਾਂ ਦੇ ਉੱਤੇ ਜਾ ਕੇ ਜਿਹੜਾ ਹੈਗਾ ਆ ਸਿਕਲੀਗਰ ਸਿੱਖਾਂ ਦੀ ਜਿਹੜੀ ਆਬਾਦੀ ਬਹੁਤ ਵੱਡੀ ਹੈ, ਜਿਹਨਾਂ ਨੂੰ ਬਹੁਤ ਲੰਬਾ ਸਮਾਂ ਜਾਂ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਾ, ਲੋਕਾਂ ਨੇ ਉਹਨਾਂ ਨੂੰ ਗਲ ਦੇ ਨਾਲ ਨਹੀਂ ਲਗਾਇਆ। ਪਰ ਹੁਸ਼ਿਆਰਪੁਰ ਦੀਆਂ ਬਹੁਤ ਸਾਰੀਆਂ ਸੰਸਥਾਵਾਂ ਉੱਠੀਆਂ, ਗੁਰੂ ਦੇ ਸਿੰਘ ਜਿਹੜੇ ਆ ਉਹ ਸਾਹਮਣੇ ਆਏ, ਹੁਣ ਉਹਨਾਂ ਨੂੰ ਉਹਨਾਂ ਨੇ ਗਲੇ ਦੇ ਨਾਲ ਲਗਾਇਆ ਵਾ ਤੇ ਮਕਾਨ ਬਣਾ ਕੇ ਦਿੱਤੇ ਜਾ ਰਹੇ ਨੇ ਤੇ ਉਹਨਾਂ ਨੂੰ ਗਲ ਦੇ ਨਾਲ ਲਾਇਆ। ਉਹਨਾਂ ਦਾ ਧਰਮ ਪਰਿਵਰਤਨ ਵੀ ਕਈ ਲੋਕਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਮੁੜ ਸਿੱਖੀ ਵੱਲ ਪਾਸੇ ਮੋੜਨ ਦੇ ਲਈ ਇਹ ਸੰਸਥਾਵਾਂ ਨਾਲ ਹਰਜਿੰਦਰ ਸਿੰਘ ਓਬਰਾਏ ਡਟੇ ਪਏ। ਇਹਨਾਂ ਦੇ ਬੱਚੇ ਵੈਲ ਸੈਟਲਡ ਨੇ। ਗੱਲ ਅੱਜ ਦੀ ਲੰਬੀ ਜ਼ਰੂਰ ਹੋ ਰਹੀ ਆ, ਪਰ ਸਾਡੀ ਇਹ ਜਿਹੜੀ ਆ ਤੁਹਾਨੂੰ ਗੁਜ਼ਾਰਿਸ਼ ਆ, ਡਾਕਟਰ ਸਾਹਿਬ ਵੀ ਕਹਿੰਦੇ ਹੁੰਦੇ, ਡਾਕਟਰ ਸਾਹਿਬ ਮੈਂ ਸਹੀ ਕਹਿ ਰਿਹਾ ਵੀ ਪੈਥੀ ਕੋਈ ਵੀ ਹੋਵੇ ਬਾਈ, ਸਹੀ ਤੁਹਾਨੂੰ ਕੋਈ ਸਿੰਪਟਮ ਨਜ਼ਰ ਆ ਰਹੇ ਆ, ਤੁਸੀਂ ਡਾਕਟਰ ਕੋਲ ਜਾਓ, ਸਪੈਸ਼ਲਿਸਟ ਕੋਲ ਜਾਓ, ਇੱਧਰੋਂ ਉੱਧਰੋਂ ਦਵਾਈਆਂ ਲੈ ਕੇ ਨਾ ਖਾਓ, ਟੋਟਕੇ ਜਿਹੜੇ ਆ ਆਪ ਮੁਹਾਰੇ ਨਾ ਵਰਤੋ, ਦਵਾਈਆਂ ਇੱਧਰੋਂ ਉੱਧਰੋਂ ਲੈ ਕੇ ਨਾ ਖਾਓ। ਹੁਣ ਆਹ ਤੁਸੀਂ ਵੇਖਿਓ, ਇਹ ਇੱਕ ਕੈਬਨ ਇਹਨਾਂ ਦਾ ਚੈਂਬਰ ਹੈਗਾ। ਤੁਸੀਂ ਕੋਈ ਪ੍ਰਾਈਵੇਟ ਗੱਲ ਵੀ ਕਰਨੀ, ਕੋਈ ਤੁਹਾਨੂੰ ਬਿਮਾਰੀ ਉਹੋ ਜਿਹੀ ਹੈਗੀ ਹੈ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਖਾਸ ਕਰਕੇ ਨੌਜਵਾਨੀ ਨਾਲ ਜੁੜੀਆਂ, ਇੱਥੇ ਆ ਕੇ ਬੈਠ ਕੇ ਤੁਸੀਂ ਇਹਨਾਂ ਨਾਲ ਡਿਸਕਸ ਕਰਕੇ ਠੀਕ ਹੈ ਜੀ।
ਡਾਕਟਰ ਵੀ ਹੁੰਦੇ ਆ। ਹਾਂਜੀ, ਲੇਡੀ ਡਾਕਟਰ ਪੂਜਾ ਗੋਇਲ ਸਾਡੇ ਕੋਲ ਆਉਂਦੇ ਆ।
ਪੂਜਾ ਗੋਇਲ ਜੀ, ਕਿਆ ਬਾਤ ਆ ਜੀ। ਪੂਜਾ ਗੋਇਲ ਲੇਡੀ ਡਾਕਟਰ ਵੀ ਇਹਨਾਂ ਦੇ ਕੋਲ ਬੈਠਦੇ ਆ। ਪ੍ਰਾਈਵੇਟ ਤੁਸੀਂ ਬੈਠ ਕੇ ਇੱਥੇ ਇਤਮੀਨਾਨ ਦੇ ਨਾਲ ਆਪਣੀ ਬਿਮਾਰੀ ਜਿਹੜੀ ਆ ਉਹ ਤੁਸੀਂ ਦੱਸੋਗੇ, ਨੋਟ ਕਰਨਗੇ ਇਹਨਾਂ ਦੇ ਲੇਡੀ ਡਾਕਟਰ ਜਾਂ ਇਹ, ਤੇ ਤੁਹਾਨੂੰ ਜਿਹੜੀ ਦਵਾਈ ਆ ਉਹ ਲਿਖ ਕੇ ਦੇਣਗੇ, ਨਾਲ ਖਾਣ ਪੀਣ ਦੀ ਵੀ ਸਲਾਹ ਦੇਣਗੇ, ਡਾਈਟ ਪਲਾਨ ਵੀ ਤੁਹਾਨੂੰ ਦੱਸ ਦੇਣਗੇ, ਪਰਹੇਜ਼ ਵੀ ਦੱਸ ਦੇਣਗੇ। ਜੇ ਇੱਥੇ ਨਹੀਂ ਆਉਣਾ, ਤੁਸੀਂ ਕਿਤੇ ਜਾਓ, ਪਰ ਸਿਹਤਮੰਦ ਰਹੋ, ਸਹੀ ਸਮੇਂ ਤੇ ਦਵਾਈ ਲਓ, ਟੈਸਟ ਕਰਾਓ। ਤੇ ਜੇਕਰ ਤੁਸੀਂ ਹੁਸ਼ਿਆਰਪੁਰ ਆਉਣਾ ਚਾਹੁੰਦੇ ਹੈਗੇ ਆ, ਡਾਕਟਰ ਹਰਜਿੰਦਰ ਸਿੰਘ ਓਬਰਾਏ ਹੋਣਾਂ ਦੇ ਕੋਲ ਹੋਮਿਓਪੈਥੀ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ, ਜੜ੍ਹ ਤੋਂ ਬਿਮਾਰੀ ਖਤਮ ਕਰਨ ਦੀ ਕੋਸ਼ਿਸ਼ ਆ ਜਾਂ ਸੋਚ ਹੈ, ਤੇ ਤੁਸੀਂ ਆਉਣਾ ਹੈਗਾ ਹੁਸ਼ਿਆਰਪੁਰ। ਸਭ ਤੋਂ ਪਹਿਲਾਂ ਹੁਸ਼ਿਆਰਪੁਰ ਦਾ ਪਹਿਲਾਂ ਹੁੰਦਾ ਸੀ ਪ੍ਰਭਾਤ ਚੌਂਕ ਜੀ, ਤੇ ਅੱਜ ਕੱਲ੍ਹ ਮਹਾਰਾਣਾ ਪ੍ਰਤਾਪ ਚੌਂਕ ਜਿਹੜਾ ਹੈਗਾ ਆ, ਉਹਦਾ ਨਾਮ ਰੱਖ ਦਿੱਤਾ ਗਿਆ ਹੈ। ਤੇ ਉੱਥੋਂ ਬਿਲਕੁਲ ਕਿਸੇ ਨੇ ਵੀ ਤੁਸੀਂ ਪੁੱਛ ਲੈਣਾ, ਚਾਹੇ ਹਸਪਤਾਲ ਵਾਲੀ ਰੋਡ 'ਤੇ ਚਲੇ ਜਾਓ ਤੇ ਚਾਹੇ ਤੁਸੀਂ ਗੌਰਮੈਂਟ ਕਾਲਜ ਵਾਲੀ ਰੋਡ ਤੇ ਚੜ੍ਹਦਿਆਂ ਸਾਰ ਹੀ ਬੜੀ ਮੁਸ਼ਕਲ 50 ਕੁ ਮੀਟਰ ਦੇ ਉੱਤੇ ਤੁਸੀਂ ਗੈਸ ਏਜੰਸੀ ਵਾਲੀ ਗਲੀ ਦੇ ਵਿੱਚ ਜਦੋਂ ਐਂਟਰ ਕਰ ਜਾਓਗੇ ਤੇ ਉੱਥੇ ਤੁਹਾਨੂੰ ਓਬਰਾਏ ਹੋਮਿਓਪੈਥੀ ਕਲੀਨਿਕ ਜਿਹੜੀ ਆ ਮਿਲ ਜਾਣੀ ਆ, ਮੈਡੀਕਲ ਸਟੋਰ ਵੀ ਇਹਨਾਂ ਦਾ ਮਿਲ ਜਾਏਗਾ। ਡਾਕਟਰ ਸਾਹਿਬ, ਟਾਈਮਿੰਗ ਜ਼ਰੂਰ ਦੱਸ ਦਿਓ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਹੋ?
ਟਾਈਮ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਹੈ ਜੀ, ਫਿਰ ਸ਼ਾਮ ਦਾ ਟਾਈਮ ਹੈਗਾ ਜੀ।
ਠੀਕ ਹੈ ਜੀ। ਤੇ ਤੁਸੀਂ ਇਹਨਾਂ ਤੱਕ ਪਹੁੰਚ ਸਕਦੇ ਹੈਗੇ ਆ ਓਬਰਾਏ ਹੋਮਿਓਪੈਥੀ ਕਲੀਨਿਕ ਤੇ। ਡਾਕਟਰ ਸਾਹਿਬ, ਕੋਈ ਹੋਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਸੁਝਾਅ, ਮੌਸਮ ਬਦਲ ਰਿਹਾ ਹੈਗਾ, ਡੇਂਗੂ ਵੀ ਥੋੜ੍ਹਾ ਬਹੁਤ ਵੈਸੇ ਸਾਡੇ ਰੁਝਾਨ ਕੀ ਬਚਾ ਰਿਹਾ।
ਜਿਹੜੀ ਹੈ ਨਾ ਇਸ ਵੇਲੇ ਪ੍ਰੋਬਲਮ ਆ, ਡੇਂਗੂ ਜਿਹੜਾ ਇਸ ਵੇਲੇ ਬਹੁਤ ਆ ਉਹ ਵੀ ਸੈੱਲ ਪਲੱਸ ਦਵਾਈ ਅਸੀਂ ਇਹਦੇ ਲਈ ਬਣਾਈ ਹੈ, ਜਿਹੜਾ ਕਿ ਪ੍ਰੋਡਕਟ ਬਾਜ਼ਾਰ ਦੇ ਵਿੱਚੋਂ ਤੁਸੀਂ ਹੋਮਿਓਪੈਥਿਕ ਸਟੋਰਾਂ ਦੇ ਉੱਤੋਂ ਕਿਤੇ ਵੀ ਲੈ ਸਕਦੇ ਆ।
ਜੀ। ਜੀ।
OB cell plus ਜਿਹੜਾ ਕਿ ਬਹੁਤ ਕਾਮਯਾਬ ਆ, ਕੋਈ ਦਵਾਈ ਨਹੀਂ ਮਿਲਦੀ। ਤੁਸੀਂ OB cell plus 2-2 ਚਮਚ ਘੰਟੇ ਘੰਟੇ ਬਾਅਦ ਜੇਕਰ ਮਰੀਜ਼ ਨੂੰ ਪੀਣ ਨੂੰ ਦਓਗੇ, ਉਹਦਾ ਡੇਂਗੂ, ਚਿਕਨਗੁਨੀਆ, ਉਹਦੇ ਸੈੱਲ ਘਟੇ ਹੋਏ, ਸਭ ਕੁਝ ਠੀਕ ਹੋ ਜਾਏਗਾ।
ਜੀ ਜੀ। ਜੀ, ਡੇਂਗੂ ਦੀ ਦਵਾਈ ਜਿਹੜੀ ਆ ਉਹ ਤੁਹਾਡੀ ਮੈਨੂੰ ਲੱਗਦਾ ਹੁਣ ਤਾਂ ਵਿਸ਼ਵ ਦੇ ਵਿੱਚ ਲੋਕਾਂ ਨੂੰ ਪਤਾ ਹੈ, ਬਹੁਤ ਡਿਮਾਂਡ ਹੈ ਔਰ ਮੈਂ ਖੁਦ ਡੇਂਗੂ ਦੇ ਸੀਜ਼ਨ 'ਚ ਵਰਤੀ ਹੋਈ ਹੈ।
<laughs>
4 ਦਿਨ ਐਲੋਪੈਥੀ ਤੋਂ ਬਾਅਦ ਜਿਹੜਾ ਆ ਉਹਨੂੰ ਮੈਂ ਤੁਹਾਡੀ ਸਲਾਹ ਦੇ ਨਾਲ ਵਰਤਿਆ, ਆਪ ਮੁਹਾਰੇ ਨਹੀਂ ਵਰਤਿਆ। ਮੈਂ ਇੰਨੀ ਕੁ ਅਕਲ ਕਰ ਲਈ ਸੀ, ਤੁਹਾਨੂੰ ਪੁੱਛ ਲਿਆ ਵੀ ਮੈਂ ਐਂਟੀਬਾਇਓਟਿਕ ਦੇ ਨਾਲ ਲੈ ਸਕਦਾ ਕਿ ਨਹੀਂ। ਸੋ ਡਾਕਟਰ ਦੀ ਸਲਾਹ ਦੇ ਨਾਲ ਲੈਣੀ ਹੈ, ਤੁਸੀਂ ਕੋਸ਼ਿਸ਼ ਕਰਨੀ ਹੈ। ਹਾਂ, ਡੇਂਗੂ ਵਾਲੀ ਜਿਹੜੀ ਦਵਾਈ ਜ਼ਰੂਰ ਆ, ਉਹ ਸਪੋਰਟਿਵ ਮੈਡੀਸਿਨ ਆ, ਤੁਸੀਂ ਲੈ ਸਕਦੇ ਆ, ਪਰ ਫਿਰ ਵੀ ਜੇਕਰ ਤੁਸੀਂ ਚਾਹੋ ਤਾਂ ਇਹਨਾਂ ਦੇ ਨਾਲ ਸਲਾਹ ਮਸ਼ਵਰਾ ਇੱਕ ਵਾਰੀ ਜ਼ਰੂਰ ਕਰ ਲਿਓ। ਜੇ ਇਹਨਾਂ ਦੇ ਕੋਲ ਨਹੀਂ ਆਉਣਾ, ਹੋਮਿਓਪੈਥੀ 'ਚ ਤੁਹਾਨੂੰ ਕੋਈ ਨੁਕਸ ਨਜ਼ਰ ਆਉਂਦਾ, ਤੇ ਉਹ ਰੱਬੀ ਰੂਪ, ਉਹ ਨੇਕ ਰੂਹ ਹੈਗੇ ਆ ਜਿਹੜੇ ਲੋਕਾਂ ਦੀ ਸੇਵਾ ਕਰਦੇ ਨੇ, ਲੋਕਾਂ 'ਚ ਅਵੇਅਰਨੈਸ ਕੈਂਪ ਜਿਹੜੇ ਜਾ ਕੇ ਲਗਾਉਂਦੇ ਨੇ। ਬਿਲਕੁਲ ਜੀ, ਬਿਲਕੁਲ। ਹਾਂ, ਇਹ ਵੀ ਵੱਡੀ ਗੱਲ ਆ ਡਾਕਟਰ ਸਾਹਿਬ ਵੀ ਆਮ ਤੌਰ ਤੇ ਮਿਲਣ ਦੀ ਫੀਸ ਹੁੰਦੀ ਹੈ, ਪਰਚੀ ਹੁੰਦੀ ਆ, ਪਰ ਇਹਨਾਂ ਦੀ ਕੋਈ ਵੀ ਪਰਚੀ ਨਹੀਂ, ਕੋਈ ਵੀ ਫੀਸ ਨਹੀਂ, ਤੇ ਕੋਈ ਬਹੁਤਾ ਵੇਟਿੰਗ ਵਾਲਾ ਕੰਮ ਨਹੀਂ ਜਾਂ ਜ਼ਿਆਦਾ ਸ਼ੋਸ਼ਾ ਬਾਸ਼ਾ ਨਹੀਂ। ਇਹਨਾਂ ਕੋਲ ਲੋਕ ਕਈ ਵਾਰੀ ਊਂ ਹੀ ਮਿਲਣ ਆ ਜਾਂਦੇ ਨੇ, ਲੰਘਦੇ ਲੰਘਦੇ ਡਾਕਟਰ ਸਾਹਿਬ ਦਾ ਹਾਲ ਪੁੱਛਣ ਤੇ ਆਪਣਾ ਹਾਲ ਦੱਸਣ। ਤੇ ਅਸੀਂ ਵੀ ਇਸੇ ਤਰ੍ਹਾਂ ਅੱਜ ਆਏ ਸੀਗੇ, ਸਾਡੇ ਕੈਮਰਾ ਸਹਿਯੋਗੀ ਸਾਹਿਬ ਸਾਡੇ ਨਾਲ ਸੀਗੇ। ਇੱਕ ਤਾਂ ਅਸੀਂ ਲੈਣੀ ਸੀ ਦਵਾਈ ਤੇ ਨਾਲ ਆਪਾਂ ਇਹਨਾਂ ਦਾ ਹਾਲ ਚਾਲ ਪੁੱਛਣਾ ਸੀ ਤੇ ਨਾਲ ਸਬੱਬ ਬਣ ਗਿਆ ਅੱਜ ਇੰਟਰਵਿਊ ਦਾ। ਉਮੀਦ ਕਰਦੇ ਹਾਂ ਕਿ ਅੱਜ ਦੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ, ਵਧੀਆ ਲੱਗੀ ਹੋਊਗੀ। ਕੰਮ ਦੀਆਂ ਗੱਲਾਂ ਜਿਹੜੀਆਂ ਆ, ਚੰਗੀਆਂ ਗੱਲਾਂ ਆ, ਉਹ ਤੁਸੀਂ ਰੱਖ ਲੈਣੀਆਂ ਆਪਣੇ ਕੋਲ। ਜਿਹੜੀਆਂ ਵੀਡੀਓ 'ਚ ਹੋ ਜਾਂਦੀਆਂ ਗਲਤੀਆਂ, ਗੁਸਤਾਖੀਆਂ ਬੋਲਣ ਵੇਲੇ, ਵੀਡੀਓਗ੍ਰਾਫੀ ਦੇ ਵਿੱਚ, ਐਡੀਟਿੰਗ ਦੇ ਵਿੱਚ, ਉਹਨਾਂ ਸਾਰੀਆਂ ਨੂੰ ਤੁਸੀਂ ਇੱਕ ਪਾਸੇ ਸੁੱਟ ਦੇਣਾ ਹੈਗਾ ਤੇ ਵੀਡੀਓ ਆਪਣੇ ਸਕੇ ਸੰਬੰਧੀਆਂ ਦੇ ਨਾਲ ਜ਼ਰੂਰ ਸ਼ੇਅਰ ਕਰਨੀ ਹੈ, ਕਿਉਂਕਿ ਹੋ ਸਕਦਾ ਇਹਨਾਂ ਗੱਲਾਂ ਦੀ, ਇਸ ਵੀਡੀਓਜ਼ ਦੀ, ਦਵਾਈ ਦੀ, ਇਹ ਨੁਸਖਿਆਂ ਦੀ, ਇਹ ਸਲਾਹ ਦੀ ਤੁਹਾਨੂੰ ਨਾ ਜ਼ਰੂਰਤ ਹੋਵੇ। ਹਾਲੇ ਤੁਸੀਂ ਤੰਦਰੁਸਤ ਹੋਵੋ, ਹਮੇਸ਼ਾ ਸਾਰੇ ਤੰਦਰੁਸਤ ਰਹਿਣ ਅਸੀਂ ਕਾਮਨਾ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਲਈ ਹਰ ਵੇਲੇ, ਹਰ ਪਲ ਦੁਨੀਆ 'ਚ ਅਰਦਾਸ ਹੁੰਦੀ ਹੈ। ਪਰ ਕਈ ਵਾਰੀ ਜਿਹੜਾ ਰੋਗ ਆ ਕੇ ਘੇਰ ਲੈਂਦਾ, ਛੋਟਾ ਜਾਂ ਵੱਡਾ, ਤੇ ਬੰਦਾ ਹੋ ਜਾਂਦਾ ਪਰੇਸ਼ਾਨ। ਤੁਸੀਂ ਇਹਨਾਂ ਦੀ ਸਲਾਹ ਜਿਹੜੀ ਹੈ ਲੈ ਸਕਦੇ ਆ। ਕਈ ਵਾਰੀ ਇਹ ਖੁਦ ਵੀ ਜਦੋਂ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਹੋਏ ਹੋਣ, ਇਹ ਅੱਗੇ ਕਿਹੜੇ ਹਸਪਤਾਲ ਤੁਸੀਂ ਜਾ ਸਕਦੇ ਹੋ, ਕਿਹੜੀ ਪੈਥੀ 'ਚ ਵਧੀਆ ਤੁਹਾਡਾ ਇਲਾਜ ਹੋਵੇਗਾ, ਇਸ ਤਰ੍ਹਾਂ ਦੀਆਂ ਸਲਾਹਾਂ ਵੀ ਦਿੰਦੇ ਨੇ। ਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮੈਟੂ ਦੇ ਨਾਲ ਆਪਣੇ ਦੋਸਤ ਮੈਨੂੰ ਯਾਨੀ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰਨਾ ਫਿਰ ਤੁਸੀਂ ਭੁੱਲ ਜਾਂਦੇ ਹੋ। ਲਾਈਕ ਤੇ ਫੋਲੋ ਜ਼ਰੂਰ ਕਰ ਲਓ ਤਾਂ ਕਿ ਚੰਗੀਆਂ ਚੰਗੀਆਂ ਵੀਡੀਓਜ਼ ਤੁਹਾਡੇ ਅੱਗੇ ਆਉਣ। ਨੰਗੇਜ਼, ਅਸ਼ਲੀਲਤਾ, ਵਲਗਰ ਲੈਂਗੁਏਜ ਵਾਲੀਆਂ ਵੀਡੀਓਜ਼ ਭੁਲੇਖੇ ਗਲਤੀ ਨਾਲ ਵੀ ਤੁਹਾਡੇ ਸਾਹਮਣੇ ਨਾ ਆਉਣ, ਉਹਦੇ ਲਈ ਸਾਡੇ ਨਾਲ ਜੁੜ ਜਾਓ ਤਾਂ ਕਿ ਵੀਡੀਓ ਕਿਤੇ ਗਲਤੀ ਨਾਲ ਵੀ ਤੁਹਾਡੇ ਸਾਹਮਣੇ ਆ ਜਾਵੇ ਜਾਂ ਗਲਤੀ ਨਾਲ ਪਲੇ ਹੋ ਜਾਏ ਸਮਾਰਟ ਸਕਰੀਨ ਤੇ, ਤੁਹਾਡੇ ਫੋਨ, ਟੈਬ, ਲੈਪਟਾਪ ਦੇ ਉੱਤੇ, ਤੇ ਤੁਹਾਨੂੰ ਸ਼ਰਮਿੰਦਗੀ ਦਾ ਅਹਿਸਾਸ ਨਾ ਹੋਣਾ ਪਵੇ, ਤੁਹਾਡੇ ਬੱਚੇ ਕੁਝ ਗਲਤ ਨਾ ਦੇਖਣ, ਉਹਦੇ ਲਈ ਸਾਨੂੰ ਸਪੋਰਟ ਕਰਿਆ ਕਰੋ। ਚੈਨਲ ਨੂੰ ਲਾਈਕ, ਫੋਲੋ ਕਰ ਲਿਓ। ਬਾਕੀ ਅਸੀਂ ਤਲਿਓ ਭੁੰਨਿਓ ਖਾਣੇ ਜਿਹੜੇ ਆ ਉਹਨਾਂ ਦੀ ਵੀਡੀਓਜ਼ ਨਹੀਂ ਚਲਾਉਂਦੇ। ਹਾਂ, ਜੇਕਰ ਕੋਈ ਚੰਗਾ ਖਾਣਾ ਬਣਾਉਂਦਾ, ਚੰਗਾ ਕੋਈ ਸੁਨੇਹਾ ਦਿੰਦਾ, ਉੱਥੇ ਅਸੀਂ ਵੀਡੀਓ ਜ਼ਰੂਰ ਕਰਦੇ ਹਾਂ। ਫਿਲਹਾਲ ਦੇ ਲਈ ਇਜਾਜ਼ਤ, ਜਲਦੀ ਮਿਲਦੇ ਹਾਂ। ਨਿਰੋਗ ਰਹੋ, ਜ਼ਰੂਰ ਪਰਹੇਜ਼ ਕਰੋ ਤੇ ਡਾਕਟਰ ਸਾਹਿਬ ਦੀਆਂ ਦੱਸੀਆਂ ਗੱਲਾਂ ਤੇ ਚੱਲਣ ਦੀ ਕੋਸ਼ਿਸ਼ ਕਰੋ। ਧੰਨਵਾਦ, ਰੱਬ ਰਾਖਾ।